ਸੱਚੀ ਕਾਲ ਜੀ ਹੁਣੇ ਮੈਂ ਪ੍ਰੈਸ ਕਾਨਫਰੰਸ ਕੀਤੀ ਆ ਤੇ ਗੁਸਤਾਖੀ ਮਾਫ ਮੈਨੂੰ ਦੁਬਾਰਤੋਂ ਲਾਈਵ ਹੋਣਾ ਪਿਆ ਸ੍ਰੀ ਅਮਰਸਰ ਸਾਹਿਬ ਦੇ ਕਮਿਸ਼ਨਰ ਆਫ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਕਿਵੇਂ ਆਪਣੇ ਆਪਰੇਸ਼ਨ ਕਵਰ ਅਪ ਚ ਜੁਟ ਗਏ ਆ ਇਹ ਗੱਲ ਦੋ ਤਿੰਨ ਗੱਲਾਂ ਤੋਂ ਸਾਫ ਹੁੰਦੀ ਆ ਗੁਰਪ੍ਰੀਤ ਸਿੰਘ ਭੁੱਲਰ ਨੇ ਹੁਣੇ ਇੱਕ ਚੈਨਲ 'ਚ ਚੈਨਲ ਵਾਲਾ ਘਰੇ ਸੱਦਿਆ ਔਰ ਘਰੇ ਸਦਕੇ ਇੱਕ ਵੀਡੀਓ ਰਿਕਾਰਡ ਕੀਤੀ ਹੈ ਜਿਦੇ 'ਚ ਕਹਿ ਰਿਹਾ ਕਿ ਅਸੀਂ ਇਹ ਐਂਗਲ ਵੀ ਇਨਵੈਸਟੀਗੇਟ ਕਰਾਂਗੇ ਕਿ ਇਹ ਕਿਥੇ ਸਿੰਪਥੀ ਲੈਂਡ ਦਾ ਤਰੀਕਾ ਤਾਂ ਨਹੀਂ ਸੁਖਵੀਰ ਸਿੰਘ ਬਾਦਲ ਦਾ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਵਰਦੀ ਇੱਕ ਦਿਨ ਉਤਰ ਜਾਣੀ ਹੈ ਕਦੇ ਆਪ ਦੀ ਅੱਖਾਂ ਦੇ ਅੰਦਰ ਆਪ ਦੀ ਨਜ਼ਰਾਂ 'ਚ ਨਜ਼ਰਾਂ ਮਿਲਾ ਕੇ ਗੱਲ ਕਰ ਸਕੇਂਗਾ ਕਿ ਰੂਹ ਦੀ ਆਵਾਜ਼ ਨਾਲ ਗੱਲ ਕਰ ਸਕੇਂਗਾ ਕਿ ਅੱਜ ਕਿਸੇ ਬੰਦੇ ਦੀ ਸ੍ਰੀ ਦਰਬਾਰ ਸਾਹਿਬ 'ਚ ਸ੍ਰੀ ਹਰਮੰਦਰ ਸਾਹਿਬ 'ਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਗਈ ਸੇਵਾ 'ਚ ਥੋੜੀ ਨਲਾਇਕੀ ਕਾਰਨ ਅੱਜ ਗੋਲੀ ਵੱਜ ਕੇ ਉਹਨਾਂ ਦੀ ਮੌਤ ਹੋ ਸਕਦੀ ਸੀ ਤਾਂ ਰੱਬ ਦਾ ਸ਼ੁਕਰ ਹੈ ਕੀ ਗੁਰੂ ਸਾਹਿਬ ਆਪ ਕਲਾ ਵਰਤੀ ਹੈ ਤੇ ਗੁਰੂ ਸਾਹਿਬ ਆਪ ਹਾਜ਼ਰ ਨਾਜ਼ਰ ਸਨ ਕਿ ਉਹਨਾਂ ਦੀ ਜਾਨ ਬਚ ਗਈ ਤੁਸੀਂ ਸੁਖਬੀਰ ਸੋਂ ਬਾਦਲ ਨੂੰ ਕਿਤੇ ਅਰਵਿੰਦ ਕੇਜਰੀਵਾਲ ਸਮਝ ਲਿਆ ਅਰਵਿੰਦ ਕੇਜਰੀਵਾਲ ਤੇ ਕੋਈ ਪਾਣੀ ਛੁੱਟੇ ਤੇ ਅਰਵਿੰਦ ਕੇਜਰੀਵਾਲ ਦੀ ਸਾਰੀ ਆਮ ਆਦਮੀ ਪਾਰਟੀ ਕਹਿ ਦਿੰਦੀ ਤਾਂ ਇਹ ਤਾਂ ਭਾਜਪਾ ਦੀ ਸਾਜ਼ਿਸ਼ ਹੈ ਹੁਣ ਤੁਸੀਂ ਆਪਣੀ ਜਾਨ ਬਚਾਉਣ ਲਈ ਆਪਣੀ ਨਲਾਈਕੀ ਆਪਣੀ ਫੇਲਿਅਰ اپنی کرسی بچاਉਣ ਲਈ ਅੱਜ ਤੁਸੀਂ ਕਹਿਤਾ ਕਿ ਇਹ ਤਾਂ ਸ਼ਾਇਦ ਸਾਜ਼ਿਸ਼ ਕਰਾਈ ਹੈ ਕੋਈ ਸਾਜ਼ਿਸ਼ ਕਰਾਉਂਦਾ ਕਿ ਆਪਦੇ ਤੇ ਗੋਲੀ ਚਲਵਾਊਗਾ ਫਿਰ ਮੈਨੂੰ ਇਹ ਦੱਸ ਦਿਓ ਭੁੱਲਰ ਸਾਹਿਬ ਜੇ ਸਾਜ਼ਿਸ਼ ਕਰਾਉਣੀ ਸੀ ਤੇ ਨਰੈਣ ਸਿੰਘ ਚੋੜਾ ਦਾ ਮੈਂ 2013 ਦੀ ਕਟਿੰਗ ਸ਼ੇਅਰ ਕੀਤੀ ਹੈ ਮੈਂ ਫੇਰ ਕਰ ਦਿਨਾ ਹੁਣੇ ਹਿੰਦੁਸਤਾਨ ਟਾਈਮਜ਼ ਦੀ ਅਖਬਾਰ 'ਚ ਇੰਟੈਲੀਜੈਂਸ ਇਸ ਇਨਪੁਟ ਹੈ ਅੱਜ ਦੇ ਡੀਜੀਪੀ ਉਸ ਵੇਲੇ ਦੇ ਪੁਲਿਸ ਕਮਿਸ਼ਨਰ ਰਾਮ ਸਿੰਘ ਦਾ ਬਿਆਨ ਹੈ ਔਰ ਸਾਰੀ ਜਗ੍ਹਾ ਉਹ ਖਬਰ ਲੱਗੀ ਆ ਜਦ ਨਰੈਨ ਸਿੰਘ ਚੌੜਾ ਫੜਿਆ ਗਿਆ 2013 ਚ ਕਿ ਏ ਦੇ ਹਿਟ ਲਿਸਟ 'ਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਸਨ ਔਰ ਅੱਜ ਥੋੜੀ ਇਹਨਾਂ ਲਈ ਕਿ ਥੋੜਾ ਫੇਲਿਅਰ ਸ੍ਰੀ ਹਰਮੰਦਰ ਸਾਹਿਬ গোল্ডেন টেম্পল 'ਚ ਗੋਲੀ ਚੱਲ ਜੇ ਤੇ ਤੁਸੀਂ ਕਹੋ ਥੋੜੀ ਮੁਸ਼ਤੈਦੀ ਔਰ ਤੁਸੀਂ ਕਹੋ ਸਾਜ਼ਿਸ਼ ਕਮਾਲ ਹੋ ਗਈ ਅੱਜ ਮੈਂ ਇੱਕ ਨਵੀਂ ਸਾਜ਼ਿਸ਼ ਵਿਖਾਉਣਾ ਜਿਹੜੀ ਹੁਣੇ ਮੈਂ ਬੇਨਕਾਬ ਕਰਨ ਲੱਗਿਆ ਹਰਪਾਲ ਸਿੰਘ ਤੁਸੀਂ ਅੱਜ ਵੀਡੀਓ 'ਚ ਬੋਲ ਕੇ ਕਿਹਾ ਕਿ ਤਿੰਨ ਚਾਰ ਅਫਸਰ ਲਏ ਸਨ ਇੱਕ AIG ਜਗਜੀਤ ਵਾਲੀਆ ਕਿੱਥੇ ਸੀ ਭਾਈ ਫਿਰ ਤੁਸੀਂ ਇੱਕ ਐਸਪੀ অর ਪਾਲ ਸਿੰਘ ਦੀ ਜ਼ਿਕਰ ਕੀਤਾ ਸਾਧ ਸੰਗਤ ਜੀ ਮੈਂ ਲੋਕਾਂ ਨੂੰ ਦੱਸਦਾ ਇਨਵੈਸਟੀਗੇਸ਼ਨ ਤਾਂ ਇਹ ਭੁੱਲਰ ਦੀ ਵੀ ਹੋਣੀ ਚਾਹੀਦੀ ਫਿਰ ਇਸ ਗੱਲ ਦੀ ਇਨਕੁਆਇਰੀ ਹੋਣੀ ਚਾਹੀਦੀ ਕਿ ਇਹਦੇ ਨਰੈਣ ਸਿੰਘ ਚੋੜੇ ਨਾਲ ਤਾਂ ਨਹੀਂ ਲਿੰਕ ਇਹ ਆਪ ਦੀ ਜਾਨ ਬਚਾਉਣ ਨੂੰ ਕੋਈ ਨਵਾਂ ਸਟੇਟਮੈਂਟ ਤਾਂ ਨਹੀਂ ਨਰੈਣ ਸਿੰਘ ਚੋੜੇ ਦੀ ਤਿਆਰ ਕਰਾਊਗਾ ਐਕਚੁਅਲੀ ਇੰਡੀਪੈਂਡੈਂਟ ਪ੍ਰੋਬ ਸੁਪਰੀਮ ਕੋਰਟ ਹਾਈ ਕੋਰਟ ਮੋਨਿਟਰ ਪ੍ਰੋਬ ਕਿਉਂਕਿ ਪੰਜਾਬ ਪੁਲਿਸ ਦੀ ਲਾਰੈਂਸ ਮਿਸ਼ਰੋਈ ਦੇ ਕੇਸ 'ਚ ਵੀ ਇੱਕ ਇਨਕੁਆਇਰੀ ਸਾਮਝ ਆਈ ਜਿਹੜੇ ਡੀਜੀਪੀ ਲੈਵਲ ਅਫਸਰ ਤੋਂ ਇਹਨਾਂ ਨੇ ਇਨਕੁਆਇਰੀ ਕਰਾਈ ਔਰ ਇਹ ਗੱਲ ਕੋਹਾਾਈ ਕੋਰਟ 'ਚ ਝੂਠ ਬੋਲਿਆ ਗਿਆ ਕਿ ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ ਫਿਰ ਔਨਰੇਬਲ ਹਾਈ ਕੋਰਟ ਨੇ ਆਪ ਇੱਕ ਡੀਜੀਪੀ ਦੀ ਡਿਊਟੀ ਲਈ ਸੀਨੀਅਰ ਮੋਸਟ ਡੀਜੀਪੀ ਪ੍ਰਬੋਧ ਕੁਮਾਰ ਜੀ ਔਰ ਉਹਨਾਂ ਨੇ ਇਨਕੁਆਇਰੀ ਕਰਕੇ ਪਰਦਾ ਫਾਸ਼ ਕਰਤਾ ਕਿ ਪੰਜਾਬ ਪੁਲਿਸ ਅੰਡਰ ਭਗਵੰਤ ਮਾਨ ਵਾਸ ਮਿਸਲੀਡਿੰਗ ਹਾਈ ਕੋਰਟ ਔਰ ਉਹਨੇ ਦਾਸਤਾ ਕੀ ਇੰਟਰਵਿਊ ਖਰੜ ਪੁਲਿਸ ਸਟੇਸ਼ਨ ਚ ਹੋਈ ਆ ਅੱਜ ਮੈਂ ਆ ਵੀਡੀਓ ਸ਼ੇਅਰ ਕਰ ਰਿਹਾ ਥੋੜਾ ਹਰਪਾਲ ਸਿਓ ਤਾਂ ਐ ਹੱਥ ਜੋੜ ਕੇ ਨਰੈਣ ਚੋੜੇ ਨੂੰ 3 ਦਸੰਬਰ ਨੂੰ ਜੱਪੀਆਂ ਪਾਉਣ ਡਿਆ 3 ਦਸੰਬਰ ਉਹ ਦਿਨ ਜਦੋਂ ਬਾਰ ਕੰਟਾ ਘਰ ਅੱਗੇ ਜਿੱਥੇ ਲੋਕ ਆਪਦੇ ਪੈਰ ਧੋ ਕੇ ਅੱਗੇ ਜਾਂਦੇ ਆ ਉੱਥੇ ਸਾਹਮਣੇ ਸੁਖਬੀਰ ਸਿੰਘ ਬਾਦਲ ਤੇ ਸੁਖਦੀਪ ਸਿੰਘ ਢੀਂਸਾ ਸਾਹਿਬ ਬੈਠੇ ਆ ਪ੍ਰੈਸ ਖੜੀ ਆ ਪੁਲਿਸ ਲੱਗੀ ਆ ਥੋੜੀ ਤੇ ਹਰਪਾਲ ਸਿੰਘ ਜਾ ਕੇ ਹੱਥ ਵੀ ਮਿਲਾ ਰਿਹਾ ਐਨ ਬੜੇ ਪਿਆਰ ਨਾਲ ਨਰੈਣ ਸਿੰਘ ਚੋੜੇ ਨੂੰ ਮਿਲ ਰਿਹਾ ਆ ਲੋ ਵੀਡੀਓ ਤੇ ਆ ਤੁਹਾਡਾ ਪਰਦਾ ਫਾਸ਼ ਹੁੰਦਾ ਵੇਖ ਰਿਹਾ ਆ ਵੇਖੋ ਆ ਆ ਰਿਹਾ ਹਰਪਾਲ ਸਿੰਘ ਆ ਖਰਾ ਨਰੈਣ ਚੋੜਾ 3 ਦਸੰਬਰ ਦੀ ਫੋਟੋ ਆ ਹੁਣ ਮਿਲਦਾ ਮੈਂ ਹੁਣੇ ਫੋਟੋ ਵੀ ਤੁਹਾਡੇ ਨਾਲ ਸ਼ੇਅਰ ਕਰੂੰਗਾ ਮੈਨੂੰ ਤਾਂ ਲੱਗਦਾ ਤੁਸੀਂ ਵੀ ਸ਼ਾ ਜਿਸ ਚੇ ਸ਼ਾਮਲ ਹੋਏ ਦੇਚ ਜਿਹੜਾ ਇਸ ਗੱਲ ਨੂੰ ਕਵਰ ਅਪ ਕਰ ਰਿਹਾ ਕੀ ਮਤਲਬ ਸੀ 3 ਦਸੰਬਰ ਨੂੰ ਨਰੈਣ ਸਿੰਘ ਚੋੜੇ ਨੂੰ ਇੱਕ ਐਸਪੀ ਜੀ ਦੀ ਤੁਸੀਂ ਡਿਊਟੀ ਲਈ ਆਰਪਾਲ ਸਿੰਘ ਜਿਹੜਾ ਡੇਰਾ ਬਾਬਾ ਨਾਨਕ ਹਲਕਾ ਨਾਨਕ ਹਲਕੇ 'ਚ ਜਿਹਦਾ ਪਿੰਡ ਪੈਂਦਾ ਜਿਹਨੂੰ ਨਰੈਣ ਸਿੰਘ ਚੋੜੇ ਦਾ ਪਤਾ ਥੋਨੂੰ ਨਰੈਣ ਸਿੰਘ ਚੋੜੇ ਦਾ ਪਤਾ ਤੇ ਜਦੋਂ ਸਾਹਮਣੇ ਉੱਥੇ ਫਿਰਦਾ ਸੀ ਉਹਨੂੰ 3 ਦਸੰਬਰ ਨੂੰ ਤੁਸੀਂ ਫੜਿਆ ਕਿਉਂ ਨਹੀਂ 15 ਮਿੰਟ ਇੱਥੇ ਫਿਰਿਆ ਐਸਪੀ ਉਹਨੂੰ ਹੱਥ ਮਲਾ ਕੇ ਆਇਆ ਐਸਪੀ ਸਾਹਿਬ ਦਾ ਮਾਮੇ ਦਾ ਪੁੱਤ ਸੀ ਭੂਆ ਦਾ ਪੁੱਤ ਸੀ ਕੀ ਰਿਸ਼ਤੇਦਾਰੀ ਸੀ ਮੈਨੂੰ ਤਾਂ ਲੱਗਦਾ ਹੈ ਸਾਜ਼ਿਸ਼ ਪਿੱਛੇ ਸਾਰਾ ਹਾਤੀ ਥੋਡਾ ਕਿ ਕਿਥੇ ਸਿਆਸੀ ਨੁਕਸਾਨ ਨਾ ਹੋ ਜੇ ਭਗਵੰਤ ਮਾਨ ਦਾ ਜਿਹਨੇ ਤੁਹਾਨੂੰ ਕੁਰਸੀ ਤੇ ਬਿਠਾਇਆ ਕਿ ਭਗਵੰਤ ਮਾਨ ਨੇ ਕੱਲ ਕਹਿੰਦਾ ਸੀ ਕੀ ਅਕਾਲ ਤਖਤ ਸਾਹਿਬ ਤੋਂ ਤਾਂ ਭਾਵੇਂ ਸਜ਼ਾ ਲੱਗ ਜੇ ਗੁਰੂ ਭਾਵੇਂ ਮaaf ਕਰ ਦੇ ਮਗਰ ਕੀ ਲੋਕ ਕਰਨਗੇ ਕਿ ਕਿਥੇ ਭਗਵੰਤ ਮਾਨ ਨੂੰ ਖੋਜ ਕਰਨ ਲਈ ਇਹ ਸਭ ਕੁਝ ਕਰ ਰਿਹਾ ਹੁਣ ਮੈਂ ਫੋਟੋ ਸ਼ੇਅਰ ਕਰਦਾ ਜਿਹੜਾ ਸਪਸ਼ਟੀ ਪੰਜਾਬ ਦੇ ਲੋਕਾਂ ਨੂੰ ਹੋ ਜੂਗਾ ਕਿ ਪੰਜਾਬ ਪੁਲਿਸ ਦੀ ਕਿਹ ਜੀਆਂ ਸਾਜਸ਼ਾ ਚੱਲ ਰਹੀਆਂ ਨੇ ਇੱਥੇ ਆ ਸਾਰੇ ਮਸਲੇ ਨੂੰ ਘਟਨਾ ਕ੍ਰਮ ਨੂੰ ਇਹਨੂੰ ਸਾਜ਼ਿਸ਼ਕਰ ਰਕਰਾਰ ਕਰਨ ਲਈ ਆ ਲੋ ਆ ਫੋਟੋ ਹੈ ਜੀ ਹਲੋ ਹਰਪਾਲ ਸਿੰਘ ਦੀ ਆ ਨੀਲੀ ਲਾਈਟ ਬਲੂ ਤਰਬਨ ਬਰਾਊਨ ਸਵੈਟਰ ਆ ਹਰਪਾਲ ਅਨਰੈਨ ਚੋੜਾ ਤੇ ਆ ਹਰਪਾਲ ਆ ਹੱਥ ਮਿਲਾਉਂਦਿਆਂ ਦੀ ਆ ਭੁੱਲਰ ਸਾਹਿਬ ਆ ਦੂਜੀ ਫੋਟੋ ਆ ਹੱਥ ਮਿਲਾਉਂਦਿਆਂ ਦੀ ਇੱਥੇ ਸਾਰੇ ਅਫਸਰ ਖੜੇ ਆ ਗੱਲ ਕਰ ਰਿਆ ਆ ਹਰਪਾਲ ਸਿੰਘ ਚਿੱਲਿਆਂ ਆਉਂਦਾ ਉਹਨੂੰ ਮੈਂ ਤੁਹਾਨੂੰ ਪੁੱਛਣਾ ਚਾਹੁੰਨਾ ਵੈਲਿਊ ਅਰੈਸਟ ਹਰਪਾਲ ਸਿੰਘ ਜੇ ਜਿੰਨੀ ਉੱਥੇ ਪੁਲਿਸ ਕੜੀ ਸੀ ਤੁਸੀਂ ਕਰਨਾ ਨਹੀਂ ਇਹਨਾਂ ਨੂੰ ਅਰੈਸਟ ਕਿਉਂਕਿ ਇਹ ਥੋੜੀ ਸਾਜ਼ਿਸ਼ ਏ ਤੁਹਾਡੇ ਭਾਈਵਾਲ ਔਰ ਮੈਂ ਅੱਜ ਇਹ ਡਿਮਾਂਡ ਕਰਦਾ ਕਿ ਕੋਈ ਸੁਪਰੀਮ ਕੋਰਟ ਇੰਟਰਵਿਨ ਕਰੇ ਜਾਂ ਹਾਈ ਕੋਰਟ ਇੰਟਰਵਿਨ ਕਰੇ ਔਰ ਇਹਦੀ ਜਾਂਚ ਹੋਵੇ ਨਹੀਂ ਤਾਂ ਪੁਲਿਸ ਦਾ ਆਮ ਆਦਮੀ ਪਾਰਟੀ ਦਾ ਕਵਰ ਅਪ ਆਪਰੇਸ਼ਨ ਸ਼ੁਰੂ ਹੋ ਗਿਆ ਇਹਨਾਂ ਨੇ ਇਹਨੂੰ ਸਾਜ਼ਿਸ਼ ਸਿੰਪਥੀ ਲੈਣ ਦਾ ਤਰੀਕਾ ਉਹ ਪਾਣੀ ਸਿੱਟੇ ਕੋਈ ਉਹਦੇ ਤੇ ਕੇਜਰੀ ਆਲ ਤੇ ਦੇ ਭਾਜਪਾ ਜਿੰਮੇ ਆ ਰ ਇੱਥੇ 9mm ਦਾ ਪਿਸਤਲ ਦਾ ਫੈਰ ਹੋ ਰਿਹਾ ਔਰ ਕਹਿ ਰਿਹਾ ਇਹਨਾਂ ਝੂਠ ਦੂਜਾ ਝੂਠ ਸੁਣ ਲੋ ਸੱਚ ਕਹਿੰਦੇ ਜੀ ਸਾਡੀ ਤਿੰਨ ਟਾਇਰ ਸੀ ਭਾਈ ਸਾਹਿਬ ਜਿਹੜਾ ਜਸਬੀਰ ਸਿੰਘ ਆ ਇਹ ਵੀ ਦੱਸ ਦਿਓ ਅੱਜ ਝੂਠ ਮਰਵਾਇਆ ਕਿ ਨਹੀਂ ਮਰਵਾਇਆ ਭੁੱਲਰ ਸਾਹਿਬ ਤੁਸੀਂ ਇਹ ਦੱਸ ਦਿਓ ਕਿ ਉਹ ਅੰਮ੍ਰਿਤਸਰ ਪੁਲਿਸ ਚ ਐ ਕਿ ਉਹ ਹਰਸਿਮਰਤ ਕੌਰ ਬਾਦਲ ਨਾਲ ਤਨੈਤ ਹੈ ਜੇ ਨਹੀਂ ਤੁਸੀਂ ਦਿਖਾਉਂਗੇ ਤੇ ਆਰਡਰ ਮੈਂ ਵਿਖਾਉਂਗਾ ਥੋਡੀ ਪੁਲਿਸ ਦਾ ਉਹਦਾ ਨੰਬਰ ਹੋਣਾ ਵਿਸ਼ਾ ਕਮਰਚਰ ਪੁਲਿਸ ਦਾ ਮਗਰ ਹੀ ਇਜ਼ ਇਨ ਸਿਕਿਉਰਿਟੀ ਡਿਟੇਲ ਆਫ ਪ੍ਰਕਾਸ਼ ਸਿੰਘ ਬਾਦਲ ਫਰਮ 2002 ਫੇਰ ਸੁਖਵੀਰ ਸਿੰਘ ਬਾਦਲ ਤੇ ਅੱਜ ਹਰਸਿਮਰਤ ਕੌਰ ਬਾਦਲ ਜੀ ਨਾਲ ਲੱਗਿਆ ਜੀ ਨੇ ਆਪ ਦੀ ਜਾਨ ਦੀ ਬਾਜ਼ੀ ਖੇਡ ਕੇ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਸੁਖਵੀਰ ਜੀ ਨੂੰ ਬਚਾਉਣ ਦਾ ਕੰਮ ਕੀਤਾ ਔਰ ਤੁਸੀਂ ਐਡੇ ਬੇਸ਼ਰਮ ਹੋ ਕੀ ਆਪਦੀ ਪੁਲਿਸ ਫੇਲੀਅਰ ਨੂੰ ناکਾਮੀ ਨੂੰ ਬਚਾਉਣ ਵਾਸਤੇ ਪਹਿਲਾਂ ਉਹਦੇ ਗਲ 'ਤੇ ਗੂਠ ਦਿੱਤਾ ਕਿ ਯਾਰ ਤੂੰ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਤੈਨੂੰ ਫੋਰਸ ਨਾਲ ਖਲੋਣਾ ਚਾਹੀਦਾ ਉਹਦੀ ਨਾ ਫਿਕਰ ਕੀਤੀ ਕਿ ਕਿਤੇ ਉਹ ਨਾ ਮਰ ਜਾਂਦਾ ਉਹ ਸੱਚ ਦਾਸ ਰਿਹਾ ਉਹ ਇਨਸਾਨੀਅਤ ਦੇ ਤੌਰ ਤੇ ਬੋਲ ਰਿਹਾ ਉਹ ਗੁਰੂ ਦਾ ਸਿੱਖ ਹੋਣ ਦੇ ਨਾਤੇ ਸ੍ਰੀ ਹਰਮੰਦਰ ਸਾਹਿਬ ਦੇ ਗੋਲੀ ਚੱਲ ਗਈ ਤੁਹਾਡੇ ਕਮਿਸ਼ਨਰ ਹੁੰਦਿਆਂ ਤੇ ਤੁਸੀਂ ਇਸ ਨੂੰ ਸਾਜ਼ਿਸ਼ ਇਕਰਾਰ ਕਰ ਰਹੇ ਹੋ ਮਹਾਰਾਜ ਜੀ ਇਹ ਸਰਕਾਰ ਲੱਤ ਜਾਣੀ ਹੈ ਵਰਤੀ ਤੁਹਾਡੀ ਵੀ ਲੱਤ ਜਾਣੀ ਹੈ ਕਿਹੜੇ ਘਰ ਜਾ ਕੇ ਮੂੰਹ ਵਿਖਾਉਂਗੇ ਆਪ ਦਾ ਐਡਾ ਝੂਠ ਕਿ ਇਹ ਸ਼੍ਰੋਮਣੀ ਅਕਾਲੀ ਦਲ ਨੇ ਇਹਨੂੰ ਸੰਪਤੀ ਲੈਣ ਲਈ ਕੀਤਾ ਔਰ ਨਰੈਨ ਸਿੰਘ ਚੋੜਾ ਜਿਹੜਾ ਇੱਕ ਨੋਨ ਆਈਐਸਆਈ ਦਾ ਏਜੰਟ ਜਿਹਦੇ ਤੇ ਇਹ 40 ਪਰਚੇ ਜਿਹੜੇ ਪਏ ਸੀ ਪਹਿਲਾਂ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਉਹ ਫੜਿਆ ਕਿਉਂ ਕਿਆ ਫਿਰ ਇਹ ਖਬਰ ਕਿਉਂ ਲੱਗੀ ਕਿ ਉਹ ਪ੍ਰਕਾਸ਼ ਸਿੰਘ ਬਾਦਲ ਤੇ ਸੁਖਵੀਰ ਸਿੰਘ ਬਾਦਲ ਨੂੰ ਏਟ ਲਿਸਟ ਤੇ ਸੀ ਇਸ ਲਈ ਆ ਜੋੜੇ ਹੱਤ ਨਈ ਪੁਲਿਸਿੰਗ ਹੋ ਰਹੀ ਤੁਹਾਡੇ ਤੋਂ ਸਿੱਧੂ ਮੂਸੇਵਾਲੇ ਨੇ ਵੀ ਫਿਰ ਉਹਨੇ ਆਪ ਦੇ ਆਪ ਨੂੰ ਹੀ ਗੋਲੀ ਮਰਵਾਈ ਹੋਣੀ ਇਹ ਲਾਰੈਂਸ ਬਿਸ਼ਨੋਈ ਨੇ ਵੀ ਆਪ ਦੀ ਇੰਟਰਵਿਊ ਆਪ ਹੀ ਕਰਾਤੀ ਉਹ ਨਹੀਂ ਪੁਲਿਸ ਦਾ ਕੀ ਲੈਣਾ ਦੇਣਾ ਸੰਦੀਪ ਨੰਗਲ ਲੰਬੀਆਂ ਨੇ ਵੀ ਆਪ ਦੇ ਆਪ ਨੂੰ ਗੋਲੀ ਮਰਵਾਤੀ ਉਹ ਤਾਂ ਵਿਚਾਰੇ ਹੈ ਨਹੀਂ ਇਸ ਸੰਸਾਰ ਤੇ ਬੋਲਣ ਵਾਸਤੇ ਜੇ ਕੋਈ ਬਚ ਗਿਆ ਤੇ ਉਹਨੂੰ ਸਿੰਪਥੀ ਦੀ ਕਹਾਣੀ ਪਾ ਦਿਓ ਤੇ ਆਪ ਦੀ ਆਪ ਸਰਖੁਰੂ ਹੋ ਜਾਓ ਆ ਜੋੜੇ ਹੱਥ ਨਾ ਕਰੋ ਇਹ じゃ ਪੰਜਾਬ ਦਾ ਖੂਨੀ ਖੇਲ ਨਾ ਖੇਡਣ ਦਿਓ ਗੁਰੂ ਘਰਾਂ ਚ ਇਤਨਾ ਗੋਲੀਆਂ ਨਾ ਚੱਲਣ ਔਰ ਪੰਜਾਬ ਦਾ ਮਾਹੌਲ ਖਰਾਬ ਹੋਣ ਕਰਨ ਤੋਂ ਬਾਜੋ ਇਸ ਲਈ ਆਈ ਡਿਮਾਂਡ ਐਂਡ ਇਨਕੁਆਇਰੀ ਅਗੇਂਸਟ ਭੁੱਲਰ